ਸਾਡੀ ਇਹ ਦੁਨੀਆ ਹੈਰਾਨੀਆਂ ਨਾਲ ਭਰੀ ਹੋਈ ਹੈ। ਕੁਝ ਜਾਨਵਰ ਆਪਣੇ ਵਿਲੱਖਣ ਗੁਣਾਂ ਨਾਲ ਸਾਡੇ ਮਨ ਨੂੰ ਹੈਰਾਨ ਕਰ ਜਾਂਦੇ ਨੇ। ਆਖਿਰ ਕੌਣ ਹੈ ਅਜਿਹਾ ਜੀਵ ਜੋ ਆਂਡੇ ਵੀ ਦਿੰਦਾ ਹੈ ਤੇ ਆਪਣੇ ਬੱਚਿਆਂ ਨੂੰ ਦੁੱਧ ਵੀ ਪਿਲਾਉਂਦਾ ਹੈ? ਤੁਹਾਨੂੰ ਦੱਸਦੇ ਹਾਂ, ਇਹ ਜਾਨਵਰ ਹੈ ਪਲੈਟੀਪਸ। ਪਲੈਟੀਪਸ ਇੱਕ ਛੋਟਾ ਅਤੇ ਅਜੀਬ ਦੇਖਣ ਵਾਲਾ ਜਾਨਵਰ ਹੈ। ਇਹ ਸਿਰਫ ਆਸਟ੍ਰੇਲੀਆ ਅਤੇ ਤਸਮਾਨੀਆ ਦੇ ਕੁਝ ਖੇਤਰਾਂ ਵਿੱਚ ਹੀ ਮਿਲਦਾ ਹੈ। ਇਸ ਦੀ ਥੂਤ ਬੱਤਖ ਵਰਗੀ ਹੁੰਦੀ ਹੈ, ਪੂਛ ਵੀਵਰ ਵਾਂਗ ਅਤੇ ਲੱਤਾਂ ਜਾਲੀਆਂ ਵਾਲੀਆਂ ਹੁੰਦੀਆਂ ਨੇ। ਇਹਦੇ ਸਰੀਰ ਨੂੰ ਮੋਟੇ ਵਾਲ ਢੱਕਦੇ ਨੇ। ਸਭ ਤੋਂ ਵਿਲੱਖਣ ਗੱਲ ਇਹ ਹੈ ਕਿ ਇਹ ਆਂਡੇ ਦੇਣ ਵਾਲਾ ਥਣਧਾਰੀ ਜਾਨਵਰ ਹੈ, ਪਰ ਆਪਣੇ ਬੱਚਿਆਂ ਨੂੰ ਦੁੱਧ ਵੀ ਪਿਲਾਉਂਦਾ ਹੈ। ਇਹ ਇੱਕ ਵਾਰ ਵਿੱਚ ਇੱਕ ਤੋਂ ਤਿੰਨ ਛੋਟੇ ਨਰਮ ਆਂਡੇ ਦਿੰਦਾ ਹੈ। ਆਂਡੇ ਦਰਿਆ ਦੇ ਕੰਢੇ ਉੱਤੇ ਬਣਾਈਆਂ ਖੱਡਾਂ ਵਿੱਚ ਰੱਖੇ ਜਾਂਦੇ ਨੇ। ਲਗਭਗ 10 ਦਿਨਾਂ ਬਾਅਦ ਬੱਚੇ ਬਾਹਰ ਆਉਂਦੇ ਨੇ। ਪਲੈਟੀਪਸ ਬੱਚਿਆਂ ਨੂੰ ਖਵਾਉਣ ਦੇ ਲਈ ਚਮੜੀ ਦੇ ਛੇਦਾਂ ਰਾਹੀਂ ਦੁੱਧ ਪੈਦਾ ਕਰਦਾ ਹੈ, ਜਿਸ ਨੂੰ ਬੱਚੇ ਸਿੱਧਾ ਚੱਟਦੇ ਨੇ। ਪਲੈਟੀਪਸ ਅਕਸਰ ਨਦੀਆਂ, ਝੀਲਾਂ ਅਤੇ ਨਾਲਿਆਂ ਦੇ ਸ਼ਾਂਤ ਪਾਣੀ ਦੇ ਵਿੱਚ ਰਹਿੰਦਾ ਹੈ। ਇਹ ਇੱਕ ਮਹਾਨ ਤੈਰਾਕ ਅਤੇ ਆਪਣਾ ਵਧੀਆ ਸਮਾਂ ਪਾਣੀ ਦੇ ਵਿੱਚ ਬਿਤਾਉਂਦਾ ਹੈ। ਛੋਟੀਆਂ ਮੱਛੀਆਂ, ਕੀੜੇ ਮਕੌੜੇ ਇਸ ਦਾ ਭੋਜਨ ਹੁੰਦੇ ਨੇ। ਪਲੈਟੀਪਸ ਆਸਟ੍ਰੇਲੀਆ ਦੀ ਜੈਵ ਵਿਭਿੰਨਤਾ ਦਾ ਪ੍ਰਤੀਕ ਹੈ, ਪਰ ਪਾਣੀ ਦੀਆਂ ਸਮੱਸਿਆਵਾਂ ਅਤੇ ਵਾਤਾਵਰਣੀ ਪ੍ਰਭਾਵਾਂ ਕਰਕੇ ਇਸ ਦੀ ਗਿਣਤੀ ਕਾਫੀ ਜ਼ਿਆਦਾ ਘਟਦੀ ਜਾ ਰਹੀ ਹੈ। ਇਸ ਦੀ ਰੱਖਿਆ ਸਿਰਫ ਇਸ ਜਾਨਵਰ ਨੂੰ ਬਚਾਉਣ ਲਈ ਨਹੀਂ, ਸਗੋਂ ਸਾਡੇ ਵਾਤਾਵਰਣ ਨੂੰ ਸ਼ੁੱਧਤਾ ਨੂੰ ਬਚਾਉਣ ਲਈ ਵੀ ਜ਼ਰੂਰੀ ਹੈ। ਇਸ ਤਰ੍ਹਾਂ ਪਲੈਟੀਪਸ ਨਾ ਸਿਰਫ ਇੱਕ ਅਦਭੁਤ ਜਾਨਵਰ ਹੈ, ਸਗੋਂ ਕੁਦਰਤ ਦੀ ਇੱਕ ਦੁਰਲੱਭ ਕਿਰਪਾ ਵੀ ਹੈ। ਸਾਡੀ ਇਹ ਦੁਨੀਆ ਹੈਰਾਨੀਆਂ ਨਾਲ ਭਰੀ ਹੋਈ ਹੈ। ਕੁਝ ਜਾਨਵਰ ਆਪਣੇ ਵਿਲੱਖਣ ਗੁਣਾਂ ਨਾਲ ਸਾਡੇ ਮਨ ਨੂੰ ਹੈਰਾਨ ਕਰ ਜਾਂਦੇ ਨੇ। ਆਖਿਰ ਕੌਣ ਹੈ ਅਜਿਹਾ ਜੀਵ ਜੋ ਆਂਡੇ ਵੀ ਦਿੰਦਾ ਹੈ ਤੇ ਆਪਣੇ ਬੱਚਿਆਂ ਨੂੰ ਦੁੱਧ ਵੀ ਪਿਲਾਉਂਦਾ ਹੈ? ਤੁਹਾਨੂੰ ਦੱਸਦੇ ਹਾਂ, ਇਹ ਜਾਨਵਰ ਹੈ ਪਲੈਟੀਪਸ। ਪਲੈਟੀਪਸ ਇੱਕ ਛੋਟਾ ਅਤੇ ਅਜੀਬ ਦੇਖਣ ਵਾਲਾ ਜਾਨਵਰ ਹੈ। ਇਹ ਸਿਰਫ ਆਸਟ੍ਰੇਲੀਆ ਅਤੇ ਤਸਮਾਨੀਆ ਦੇ ਕੁਝ ਖੇਤਰਾਂ ਵਿੱਚ ਹੀ ਮਿਲਦਾ ਹੈ। ਇਸ ਦੀ ਥੂਤ ਬੱਤਖ ਵਰਗੀ ਹੁੰਦੀ ਹੈ, ਪੂਛ ਵੀਵਰ ਵਾਂਗ ਅਤੇ ਲੱਤਾਂ ਜਾਲੀਆਂ ਵਾਲੀਆਂ ਹੁੰਦੀਆਂ ਨੇ। ਇਹਦੇ ਸਰੀਰ ਨੂੰ ਮੋਟੇ ਵਾਲ ਢੱਕਦੇ ਨੇ। ਸਭ ਤੋਂ ਵਿਲੱਖਣ ਗੱਲ ਇਹ ਹੈ ਕਿ ਇਹ ਆਂਡੇ ਦੇਣ ਵਾਲਾ ਥਣਧਾਰੀ ਜਾਨਵਰ ਹੈ, ਪਰ ਆਪਣੇ ਬੱਚਿਆਂ ਨੂੰ ਦੁੱਧ ਵੀ ਪਿਲਾਉਂਦਾ ਹੈ। ਇਹ ਇੱਕ ਵਾਰ ਵਿੱਚ ਇੱਕ ਤੋਂ ਤਿੰਨ ਛੋਟੇ ਨਰਮ ਆਂਡੇ ਦਿੰਦਾ ਹੈ। ਆਂਡੇ ਦਰਿਆ ਦੇ ਕੰਢੇ ਉੱਤੇ ਬਣਾਈਆਂ ਖੱਡਾਂ ਵਿੱਚ ਰੱਖੇ ਜਾਂਦੇ ਨੇ। ਲਗਭਗ 10 ਦਿਨਾਂ ਬਾਅਦ ਬੱਚੇ ਬਾਹਰ ਆਉਂਦੇ ਨੇ। ਪਲੈਟੀਪਸ ਬੱਚਿਆਂ ਨੂੰ ਖਵਾਉਣ ਦੇ ਲਈ ਚਮੜੀ ਦੇ ਛੇਦਾਂ ਰਾਹੀਂ ਦੁੱਧ ਪੈਦਾ ਕਰਦਾ ਹੈ, ਜਿਸ ਨੂੰ ਬੱਚੇ ਸਿੱਧਾ ਚੱਟਦੇ ਨੇ। ਪਲੈਟੀਪਸ ਅਕਸਰ ਨਦੀਆਂ, ਝੀਲਾਂ ਅਤੇ ਨਾਲਿਆਂ ਦੇ ਸ਼ਾਂਤ ਪਾਣੀ ਦੇ ਵਿੱਚ ਰਹਿੰਦਾ ਹੈ। ਇਹ ਇੱਕ ਮਹਾਨ ਤੈਰਾਕ ਅਤੇ ਆਪਣਾ ਵਧੀਆ ਸਮਾਂ ਪਾਣੀ ਦੇ ਵਿੱਚ ਬਿਤਾਉਂਦਾ ਹੈ। ਛੋਟੀਆਂ ਮੱਛੀਆਂ, ਕੀੜੇ ਮਕੌੜੇ ਇਸ ਦਾ ਭੋਜਨ ਹੁੰਦੇ ਨੇ। ਪਲੈਟੀਪਸ ਆਸਟ੍ਰੇਲੀਆ ਦੀ ਜੈਵ ਵਿਭਿੰਨਤਾ ਦਾ ਪ੍ਰਤੀਕ ਹੈ, ਪਰ ਪਾਣੀ ਦੀਆਂ ਸਮੱਸਿਆਵਾਂ ਅਤੇ ਵਾਤਾਵਰਣੀ ਪ੍ਰਭਾਵਾਂ ਕਰਕੇ ਇਸ ਦੀ ਗਿਣਤੀ ਕਾਫੀ ਜ਼ਿਆਦਾ ਘਟਦੀ ਜਾ ਰਹੀ ਹੈ। ਇਸ ਦੀ ਰੱਖਿਆ ਸਿਰਫ ਇਸ ਜਾਨਵਰ ਨੂੰ ਬਚਾਉਣ ਲਈ ਨਹੀਂ, ਸਗੋਂ ਸਾਡੇ ਵਾਤਾਵਰਣ ਨੂੰ ਸ਼ੁੱਧਤਾ ਨੂੰ ਬਚਾਉਣ ਲਈ ਵੀ ਜ਼ਰੂਰੀ ਹੈ। ਇਸ ਤਰ੍ਹਾਂ ਪਲੈਟੀਪਸ ਨਾ ਸਿਰਫ ਇੱਕ ਅਦਭੁਤ ਜਾਨਵਰ ਹੈ, ਸਗੋਂ ਕੁਦਰਤ ਦੀ ਇੱਕ ਦੁਰਲੱਭ ਕਿਰਪਾ ਵੀ ਹੈ। ਪਲੈਟੀਪਸ ਆਸਟ੍ਰੇਲੀਆ ਦੀ ਜੈਵ ਵਿਭਿੰਨਤਾ ਦਾ ਪ੍ਰਤੀਕ ਹੈ, ਪਰ ਪਾਣੀ ਦੀਆਂ ਸਮੱਸਿਆਵਾਂ ਅਤੇ ਵਾਤਾਵਰਣੀ ਪ੍ਰਭਾਵਾਂ ਕਰਕੇ ਇਸ ਦੀ ਗਿਣਤੀ ਕਾਫੀ ਜ਼ਿਆਦਾ ਘਟਦੀ ਜਾ ਰਹੀ ਹੈ। ਇਸ ਦੀ ਰੱਖਿਆ ਸਿਰਫ ਇਸ ਜਾਨਵਰ ਨੂੰ ਬਚਾਉਣ ਲਈ ਨਹੀਂ, ਸਗੋਂ ਸਾਡੇ ਵਾਤਾਵਰਣ ਨੂੰ ਸ਼ੁੱਧਤਾ ਨੂੰ ਬਚਾਉਣ ਲਈ ਵੀ ਜ਼ਰੂਰੀ ਹੈ।
ਇਸ ਤਰ੍ਹਾਂ ਪਲੈਟੀਪਸ ਨਾ ਸਿਰਫ ਇੱਕ ਅਦਭੁਤ ਜਾਨਵਰ ਹੈ, ਸਗੋਂ ਕੁਦਰਤ ਦੀ ਇੱਕ ਦੁਰਲੱਭ ਕਿਰਪਾ ਵੀ ਹੈ।